ਵੀਡੀਓ ਦੇਖੀ, ਮੈਂ ਵੀ ਦੇਖੀ, ਤੁਸੀਂ ਵੀ, ਕੋਈ ਵੀ ਦੇਖਦਾ, ਪਹਿਲੀ ਗੱਲ ਤਾਂ ਪੂਰੀ ਵੀਡੀਓ ਦੇਖੀ ਜਾਂਦੀ, ਕੋਮਲ ਹਿਰਦੇ ਆ ਲੋਕਾਂ ਦੇ ਨਾ। ਕੁੱਤੇ ਪਿੱਛੇ ਲੜਾਈ ਹੈ ਯਾਰ, ਸਾਡੇ ਗੁਰੂ ਦੀ ਬਖਸ਼ੀ ਹੋਈ ਮੋਹਰ ਕੇਸ ਤੁਸੀਂ ਇੱਕ ਕੁੱਤੇ ਪਿੱਛੇ ਰੋਲਣੀ ਹੈ। ਹੁਣ ਵੀਰ, ਕੁੱਤੇ ਆਪਣੇ ਘਰੇ ਹਰੇਕ ਦੇ ਬੱਚੇ ਨੇ, ਆਪਾਂ ਨੂੰ ਪੈਂਦੇ ਨੇ ਤਾਂ ਆਪਾਂ ਉਹਨਾਂ ਤੋਂ ਬਚਾਅ ਕਰਨੀ ਹੈ। ਫਿਰ ਵੀ ਚਲੋ ਉਹਦਾ ਕੋਈ ਕਸੂਰ ਸੀ, ਚਾਹੇ ਉਹਨੇ ਕਿੰਨਾ ਵੀ ਜ਼ੁਲਮ ਕਰਿਆ ਸੀ, ਉਹਨੂੰ ਫੜ ਕੇ ਥਾਣੇ ਲਿਆ ਕੇ ਉਹਦੇ ਪਰਚਾ ਪਾ ਦਿੰਦੇ। ਪਰ ਯਾਰ ਇਹ ਜ਼ੁਲਮਾਂ ਦੀ ਦਾਸਤਾਨ ਕੋਈ ਅੱਜ ਨਵੀਂ ਤਾਂ ਨਹੀਂ ਹੈਗੀ। ਪਹਿਲਾਂ ਜ਼ੁਲਮ ਸੋਸ਼ਲ ਮੀਡੀਆ ਦਾ ਜ਼ਮਾਨਾ ਦਿਖਦੇ ਨਹੀਂ ਸੀ, ਆਪਾਂ ਉਹ ਗੱਲਾਂ ਸਾਰਿਆਂ ਨੇ ਦੇਖੀਆਂ ਸੁਣੀਆਂ ਕਰੀਆਂ ਨੇ। ਗੱਲ ਕਰ ਆਪਾਂ ਪਿਛਲੇ 3 ਕੁ ਸਾਲਾਂ ਤੋਂ, ਜੇ ਆਪਾਂ ਇੱਕ ਗੱਲ ਕਰੀਏ ਪਿਛਲੇ 3 ਕੁ ਸਾਲਾਂ ਤੋਂ, ਪਿਛਲਾ ਸਾਰਾ ਕੁਝ ਆਪਾਂ ਇੱਕ ਵਾਰ ਜਿਵੇਂ ਆਪਣੇ ਖਾੜਕੂ ਸਿੰਘ ਹੋਏ ਨੇ, ਹੋਰ ਸਿੰਘ ਹੋਏ ਨੇ, ਜਥੇਦਾਰ ਹਵਾਰੇ ਵਰਗੇ ਹੋਏ ਨੇ, ਇੱਕ ਆਪਣਾ ਅਕਾਲ ਤਖਤ ਦਾ ਜਥੇਦਾਰ ਸਾਹਿਬ ਸੀ, ਉਹਨਾਂ ਦਾ ਵੀ ਕਿੰਨਾ ਜ਼ੁਲਮ ਹੋਇਆ, ਹੋਰ ਬੜੇ ਸਿੰਘ ਸੂਰਮੇ ਆਪਣੇ। ਜਦੋਂ ਉਹਨੂੰ ਕੁੱਟਿਆ, ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਹੈ। ਉਹਦੀ ਆਵਾਜ਼ ਸੁਣ ਕੇ ਦਿਲ 'ਚ ਕਰੁਣਾ ਭਰਦੀ ਯਾਰ। ਇਹ ਲੋਕਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ, ਉਹਨਾਂ ਦੇ ਆਪ ਦੀ ਪੇਜ ਹੁੰਦੇ ਨੇ ਇੱਕ ਦੋ ਯਾਰ। ਉਹਦਾ ਕਸੂਰ ਹੀ ਨਹੀਂ ਕੋਈ ਐਡਾ ਵੱਡਾ, ਉਹਦਾ ਕੋਈ ਜ਼ੁਲਮ ਨਹੀਂ, ਕੋਈ ਉਹ ਗੈਂਗਸਟਰ ਨਹੀਂ, ਕੋਈ ਉਹ ਨਸ਼ਾ ਨਹੀਂ ਵੇਚਦਾ, ਕੋਈ ਉਹ ਅਪਰਾਧੀ ਨਹੀਂ, ਕੋਈ ਉਹਨੇ ਬਲਾਤਕਾਰ ਨਹੀਂ ਕਰਿਆ।
ਤੁਹਾਡੇ ਨਾਲ ਵੀ ਪਰਮਿੰਦਰ ਇਦਾਂ ਹੀ ਹੋਇਆ, ਕੇਸਾਂ ਤੋਂ ਫੜ ਕੇ ਘਸੀਟਿਆ ਗਿਆ?
ਹਾਂ, ਮੇਰੀਆਂ ਵੀਡੀਓ ਫੋਟੋਆਂ ਤੁਸੀਂ ਦੇਖੋ, ਮੈਨੂੰ ਨੰਗੇ ਸਿਰ ਕੇਸਾਂ ਦੀ ਬੇਅਦਬੀ ਕਰੀ, ਸੱਟ ਮਾਰੀ, ਮੇਰੇ ਪਾਪਾ ਦੇ ਸੱਟ ਮਾਰੀ, ਮੇਰੇ ਛੋਟੇ ਬੱਚੇ ਡਰ ਕੇ ਮੰਜਿਆਂ ਥੱਲੇ ਵੜੇ, ਉਹਨਾਂ ਦੇ ਹਲੇ ਤੱਕ ਬਾਲ ਮਨਾਂ ਤੇ ਉਹ ਗੱਲ ਉੱਕਰੀ ਹੋਈ ਹੈ। ਉਹ ਫੋਟੋਆਂ ਨੇ ਉਵੇਂ ਜਿਵੇਂ ਜਿਵੇਂ ਮੈਨੂੰ ਕੋਰਟ 'ਚ ਫੜ ਕੇ ਨੰਗੇ ਸਿਰ, ਮੈਨੂੰ ਘਰੋਂ ਬਾਲਾਂ ਤੋਂ ਫੜ ਕੇ ਗੱਡੀ ਸੱਟਿਆ, ਨੰਗੇ ਸਿਰ ਬਨੈਣ ਪਾਈ ਹੋਈ ਸੀ। ਸਾਡੀਆਂ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀਆਂ ਕਮੇਟੀਆਂ ਨੇ, ਸਾਡੇ ਸਿੱਖ ਲੀਡਰ ਨੇ, ਉਹ ਇਕੱਠੇ ਹੋ ਕੇ ਕੋਈ ਇਹੋ ਜਿਹਾ ਕਾਨੂੰਨ ਕਿਉਂ ਨਹੀਂ ਬਣਾਉਂਦੇ ਕਿ ਇਹੋ ਜਿਹੀ ਚੀਜ਼ਾਂ ਸਾਨੂੰ ਦੇਖਣ ਨੂੰ ਨਾ ਮਿਲਣ? 2 ਦਿਨ ਹੀ ਰੌਲਾ ਪੈਂਦਾ, ਉਸ ਤੋਂ ਬਾਅਦ ਫੇਰ ਚੁੱਪ ਕਰ ਜਾਂਦੇ, ਫੇਰ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ, ਫੇਰ ਆਹੀ ਜ਼ੁਲਮ ਹੁੰਦਾ, ਫੇਰ ਥੋੜੇ ਚਿਰ ਬਾਅਦ ਚੁੱਪ ਕਰ ਜਾਂਦੇ। ਇਹਦਾ ਕੋਈ ਪੱਕਾ ਹੱਲ ਕਿਉਂ ਨਹੀਂ ਨਿਕਲਦਾ? ਕਿਉਂ ਨਹੀਂ ਕੋਈ ਐਸਾ ਕਾਨੂੰਨ ਬਣਾਉਂਦੇ ਵੀ ਭਾਈ ਜੇ ਅਗਲੇ ਨੇ ਕੋਈ ਜ਼ੁਲਮ ਵੀ ਕਰਿਆ ਤਾਂ ਉਹ ਬਣਦੀ ਸਜ਼ਾ ਦੇਈ ਜਾਵੇ ਪੂਰੇ ਕਾਨੂੰਨ ਤਹਿਤ?
ਮੈਨੂੰ ਐ ਲੱਗਦਾ ਹੈ ਕਿ ਕਸਰ ਰਹਿ ਚੁੱਕੀ ਸੀਗੀ, ਹਜੇ ਉਹਨੂੰ ਹੋਰ ਛਿੱਤਰ ਫੇਰਨਾ ਚਾਹੀਦਾ ਸੀਗਾ, ਤਾਂ ਜੋ ਕਿ ਉਹਦੀ ਕੋਈ ਲੱਤ ਬਾਂਹ ਤੋੜਦੇ ਜਾਂ ਉਹਦੇ ਕੋਈ ਵਾਲਾਂ ਨੂੰ ਕਤਲ ਕਰਦੇ ਜਾਂ ਕੱਲ ਨੂੰ ਉਹ ਪੱਗ ਬੰਨਣ ਤੋਂ ਪਾਸਾ ਵੱਟ ਜਾਂਦਾ। ਮੈਨੂੰ ਐ ਲੱਗਦਾ ਕਿ ਉਹਨੂੰ ਪੱਗ ਬੰਨਣ ਤੋਂ ਉਹਦਾ ਪਾਸਾ ਵੱਟ ਦੇਣਾ ਚਾਹੀਦਾ ਸੀ ਕਿ ਥੋੜੇ ਜਿਹੇ ਛਿੱਤਰ ਪੱਟਦੇ, ਥੋੜੇ ਜਿਹੇ ਵਾਲ ਹੋਰ ਉਹਦੇ ਪੱਟ ਦਿੰਦੇ, ਤਾਂ ਜੋ ਸਿੱਖੀ ਛੱਡ ਕੇ ਲਾਂਭੇ ਹੋ ਜਾਂਦਾ। ਜਦੋਂ ਤੁਸੀਂ ਆਪਦੇ ਕਾਨੂੰਨ ਦੇ ਵਿੱਚ ਬੱਧੇ ਹੁੰਦੇ ਹੋ, ਤੁਸੀਂ ਆਪਦੀ ਡਿਊਟੀ ਕਰ ਰਹੇ ਹੋ, ਕਿਸੇ ਨੂੰ ਇਦਾਂ ਕੁੱਟਣ ਦਾ ਕਿਸੇ ਕੋਲ ਅਧਿਕਾਰ ਨਹੀਂ ਹੁੰਦਾ। ਜੇਕਰ ਤੁਸੀਂ ਔਨ the record ਜਿੱਥੇ ਵੀਡੀਓ ਬਣ ਰਹੀ ਆ ਉੱਥੇ ਇੰਨੀ ਦਰਿੰਦਗੀ ਕਰ ਰਹੇ ਹੋ, ਤਾਂ ਸੀਆਈਏ ਸਟਾਫ ਜਾਂ ਥਾਣੇ ਕਚਹਿਰੀਆਂ ਦੇ ਵਿੱਚ ਜਾਂ ਜਿੱਥੇ ਤੁਹਾਡਾ ਜ਼ੋਰ ਚੱਲਦਾ, ਜਦੋਂ ਜਾ ਕੇ ਤੁਸੀਂ ਆਪਦੀਆਂ ਗੱਡੀਆਂ 'ਚ ਲੰਮੇ ਪਾ ਪਾ ਕੇ ਤੇ ਕੀ ਹਾਲ ਕਰਦੇ ਹੋਵੋਗੇ? ਤੁਹਾਡਾ ਜ਼ੋਰ ਚੱਲਦਾ ਨਾ, ਇੱਥੇ ਤਾਂ ਜਸਵੰਤ ਸਿੰਘ ਖਾਲੜਾ ਜੀ, ਇੱਥੇ ਤਾਂ ਜਥੇਦਾਰ ਕਾਉਂਕੇ ਸਾਹਿਬ ਜਾਂ ਇੱਥੇ ਹੋਰ ਬਹੁਤ ਸਾਰੇ ਜਿਹੜੇ ਮੇਨ ਸ਼ਖਸੀਅਤਾਂ ਸੀਗੀਆਂ, ਮੈਂ ਬਹੁਤ ਸਾਰਿਆਂ ਦਾ ਨਾਮ ਇੱਥੇ ਤਾਂ ਨਹੀਂ ਲੈ ਰਿਹਾ ਕਿ ਨਾਂ ਲਈਏ ਤੇ ਕੱਲੇ ਕੱਲੇ ਪਿੰਡ ਦੇ ਵਿੱਚ ਇਦਾਂ ਦਾ ਅਤਿਆਚਾਰ ਹੋਇਆ, ਪਰ ਮੈਂ ਤੁਹਾਨੂੰ ਉਹ ਦੋ ਚਾਰ ਚਿਹਰੇ ਦੱਸ ਰਿਹਾ ਕਿ ਜਿੱਥੇ ਖਾਸ ਕਰਕੇ ਇੰਨਾ ਅਤਿਆਚਾਰ ਕਰਕੇ ਸਾਡੇ ਤੋਂ ਖੋਹ ਲਏ ਤੇ ਖਤਮ ਕਰ ਦਿੱਤੇ।
ਇੱਕ ਕੁੱਤੇ ਦੀ ਲੜਾਈ ਕੇਸਾਂ ਤੱਕ ਪਹੁੰਚ ਜਾਂਦੀ ਹੈ ਕਿ ਕਿਸੇ ਗੁਰਸਿੱਖ ਬੱਚੇ ਦੇ ਕੇਸਾਂ ਤੋਂ ਫੜ ਕੇ ਉਹਦੇ ਤੇ ਡਾਂਗ ਸੋਟਾ ਫੇਰਿਆ ਜਾਂਦਾ। ਮੈਨੂੰ ਐ ਲੱਗਦਾ ਹੈ ਕਿ ਕਸਰ ਰਹਿ ਚੁੱਕੀ ਸੀਗੀ, ਹਜੇ ਉਹਨੂੰ ਹੋਰ ਛਿੱਤਰ ਫੇਰਨਾ ਚਾਹੀਦਾ ਸੀਗਾ ਤਾਂ ਜੋ ਕਿ ਉਹਦੀ ਕੋਈ ਲੱਤ ਬਾਂਹ ਤੋੜਦੇ ਜਾਂ ਉਹਦੇ ਕੋਈ ਵਾਲਾਂ ਨੂੰ ਕਤਲ ਕਰਦੇ ਜਾਂ ਕੱਲ੍ਹ ਨੂੰ ਉਹ ਪੱਗ ਬੰਨ੍ਹਣ ਤੋਂ ਪਾਸਾ ਵੱਟ ਜਾਂਦਾ। ਮੈਨੂੰ ਐ ਲੱਗਦਾ ਕਿ ਉਹਨੂੰ ਪੱਗ ਬੰਨ੍ਹਣ ਤੋਂ ਉਹਦਾ ਪਾਸਾ ਵੱਟ ਦੇਣਾ ਚਾਹੀਦਾ ਸੀ ਕਿ ਥੋੜ੍ਹੇ ਜਿਹੇ ਛਿੱਤਰ ਪੱਟਦੇ, ਥੋੜ੍ਹੇ ਜਿਹੇ ਵਾਲ ਹੋਰ ਉਹਦੇ ਪੱਟ ਦਿੰਦੇ ਤਾਂ ਜੋ ਸਿੱਖੀ ਛੱਡ ਕੇ ਲਾਂਭੇ ਹੋ ਜਾਂਦਾ। ਉਹ ਭਲਿਓ ਮਾਨਸੋ, ਪਹਿਲਾਂ ਹੀ ਪੰਜਾਬ ਦੇ ਵਿੱਚ ਇੰਨੀ ਦਰਿੰਦਗੀ ਹੈ, ਪਹਿਲਾਂ ਹੀ ਪੰਜਾਬ ਦੇ ਵਿੱਚ ਇੰਨਾ ਅੱਤਿਆਚਾਰ ਹੋਇਆ, ਪਹਿਲਾਂ ਮੁਗਲਾਂ ਨੇ ਕੀਤਾ, ਉਸ ਤੋਂ ਬਾਅਦ ਪਤਾ ਨਹੀਂ ਕਿਹਨੇ ਕਿਹਨੇ ਕੀਤਾ, ਤੇ ਉਸ ਤੋਂ ਬਾਅਦ ਜਿਹੜੀ ਕੱਲ੍ਹ ਵਾਲੀ ਇੱਕ ਵੀਡੀਓ ਵੇਖਣ ਨੂੰ ਮਿਲੀ ਆ, ਉੱਥੇ ਜਾ ਕੇ ਤਾਂ ਇਨਸਾਨੀਅਤ ਸ਼ਰਮਸਾਰ ਹੋ ਜਾਂਦੀ ਆ। ਕਸੂਰ ਜਿੰਨਾ ਮਰਜ਼ੀ ਹੋਵੇ, ਪਰ ਜਦੋਂ ਤੁਸੀਂ ਆਪਦੇ ਕਾਨੂੰਨ ਦੇ ਵਿੱਚ ਬੱਧੇ ਹੁੰਦੇ ਹੋ, ਤੁਸੀਂ ਆਪਦੀ ਡਿਊਟੀ ਕਰ ਰਹੇ ਹੋ, ਕਿਸੇ ਨੂੰ ਏਦਾਂ ਕੁੱਟਣ ਦਾ ਕਿਸੇ ਕੋਲ ਅਧਿਕਾਰ ਨਹੀਂ ਹੁੰਦਾ। ਜੇਕਰ ਤੁਸੀਂ ਔਨ the record ਜਿੱਥੇ ਵੀਡੀਓ ਬਣ ਰਹੀ ਆ ਉੱਥੇ ਇੰਨੀ ਦਰਿੰਦਗੀ ਕਰ ਰਹੇ ਹੋ, ਤਾਂ ਸੀਆਈਏ ਸਟਾਫ ਜਾਂ ਥਾਣੇ ਕਚਹਿਰੀਆਂ ਦੇ ਵਿੱਚ ਜਾਂ ਜਿੱਥੇ ਤੁਹਾਡਾ ਜ਼ੋਰ ਚੱਲਦਾ, ਜਦੋਂ ਜਾ ਕੇ ਤੁਸੀਂ ਆਪਦੀਆਂ ਗੱਡੀਆਂ 'ਚ ਲੰਮੇ ਪਾ ਪਾ ਕੇ ਤੇ ਕੀ ਹਾਲ ਕਰਦੇ ਹੋਵੋਗੇ, ਪਰ ਤੁਹਾਡਾ ਜ਼ੋਰ ਚੱਲਦਾ ਨਾ। ਇੱਥੇ ਤਾਂ ਜਸਵੰਤ ਸਿੰਘ ਖਾਲੜਾ ਜੀ, ਇੱਥੇ ਤਾਂ ਜਥੇਦਾਰ ਕਾਉਂਕੇ ਸਾਹਿਬ ਜਾਂ ਇੱਥੇ ਹੋਰ ਬਹੁਤ ਸਾਰੇ ਜਿਹੜੇ ਮੇਨ ਸ਼ਖਸੀਅਤਾਂ ਸੀਗੀਆਂ, ਮੈਂ ਬਹੁਤ ਸਾਰਿਆਂ ਦਾ ਨਾਮ ਇੱਥੇ ਤਾਂ ਨਹੀਂ ਲੈ ਰਿਹਾ ਕਿ ਨਾਂ ਲਈਏ ਤੇ ਕੱਲੇ ਕੱਲੇ ਪਿੰਡ ਦੇ ਵਿੱਚ ਇਦਾਂ ਦਾ ਅੱਤਿਆਚਾਰ ਹੋਇਆ, ਪਰ ਮੈਂ ਤੁਹਾਨੂੰ ਉਹ ਦੋ ਚਾਰ ਚਿਹਰੇ ਦੱਸ ਰਿਹਾ ਕਿ ਜਿੱਥੇ ਖਾਸ ਕਰਕੇ ਇੰਨਾ ਅੱਤਿਆਚਾਰ ਕਰਕੇ ਸਾਡੇ ਤੋਂ ਖੋਹ ਲਏ ਤੇ ਖਤਮ ਕਰ ਦਿੱਤੇ, ਜਿਨ੍ਹਾਂ ਦਾ ਕਸੂਰ ਰੱਤੀ ਭਰ ਵੀ ਨਹੀਂ ਸੀ। ਕਿਹੜੇ ਘਰਾਂ ਤੋਂ ਪੁੱਤ ਆਪਦੇ ਕੋਈ ਰਿਸ਼ਤੇਦਾਰੀ ਤੇ ਗਿਆ, ਕੋਈ ਕਾਲਜ ਪੜ੍ਹਨ ਗਿਆ, ਕੋਈ ਨਾਨਕੇ ਦਾਦਕੇ, ਕੋਈ ਮਾਂ ਦੀ ਦਵਾਈ ਲੈਣ ਗਿਆ, ਘਰੇ ਵਾਪਸ ਮੁੜ ਕੇ ਨਹੀਂ ਆਇਆ, ਝੂਠੇ ਪੁਲਿਸ ਮੁਕਾਬਲੇ ਮਾਰ ਦਿੱਤੇ ਤੇ ਕਿਉਂਕਿ ਸਾਡੇ ਸਟਾਰ ਵਧਣੇ ਚਾਹੀਦੇ ਨੇ। ਪਰ ਬੋਲਦਾ ਕੋਈ ਵੀ ਨਹੀਂ। ਸਮਾਂ ਬੀਤਦਾ ਜਾਂਦਾ ਹੈ, ਇਦਾਂ ਲੰਘਦੇ ਜਾਂਦੇ ਆ ਦਿਨ ਤੇ ਇਦਾਂ ਹੀ ਕਿੰਨਾ ਚਿਰ ਅੱਤਿਆਚਾਰ ਹੁੰਦਾ ਰਹੂਗਾ। ਇਸ ਤਰ੍ਹਾਂ ਦੀ ਕਹਾਣੀ ਹੋਈ ਆ ਮੁੱਖ ਮੰਤਰੀ ਧਮਕ ਬੇਸ ਵਾਲੇ ਨੌਜਵਾਨ ਦੇ ਨਾਲ। ਕਸੂਰ ਕੀ ਆ? ਸਿਰਫ ਇੱਕ ਕੁੱਤੇ ਦਾ ਰੌਲਾ ਤੇ ਕਿਸੇ ਦੇ ਬਾਰ ਨੂੰ ਰੋੜੇ ਮਾਰ ਰਿਹਾ। ਮੈਨੂੰ ਲੱਗਦਾ ਕਿ ਹਰੇਕ ਪਿੰਡ ਦੇ ਵਿੱਚ ਇਦਾਂ ਦੀ ਘਟਨਾ ਹਰ ਰੋਜ਼ ਵਾਪਰਦੀ ਆ। 13,000 ਪਿੰਡ ਦੇ ਵਿੱਚ ਹਰ ਰੋਜ਼ ਛਿੱਤਰਪੌਲਾ ਹੋਣਾ ਚਾਹੀਦਾ। ਪੁਲਿਸ ਵਾਲਿਆਂ ਨੂੰ ਚਾਹੀਦਾ ਕਿ ਦੋ ਦੋ ਚਾਰ ਚਾਰ ਬੰਦੇ ਲਾ ਦਿਓ ਹਰੇਕ ਪਿੰਡ ਦੇ ਵਿੱਚ। ਜੇ ਕਿਸੇ ਦੇ ਵਾਲ ਰੱਖੇ ਆ ਤੇ ਉਹਨਾਂ ਤੋਂ ਕੇਸਾਂ ਤੋਂ ਫੜ ਕੇ ਉਹਨਾਂ ਦੇ ਡਾਂਗ ਸੋਟਾ ਫੇਰੋ, ਕਿਉਂਕਿ ਹਰੇਕ ਪਿੰਡ ਦੇ ਵਿੱਚ ਕੁੱਤੇ ਨੂੰ ਲੈ ਕੇ, ਹਰੇਕ ਪਿੰਡ ਦੇ ਵਿੱਚ ਕਿਸੇ ਦੇ ਬੂਹੇ ਅੱਗੇ ਹਾਰਨ ਵੱਜਣ ਨੂੰ ਲੈ ਕੇ, ਹਰੇਕ ਪਿੰਡ ਦੇ ਵਿੱਚ ਡਿੱਕ ਚੱਲਣ ਨੂੰ ਲੈ ਕੇ, ਹਰੇਕ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਕਿਸੇ ਦੇ ਬੂਹੇ ਨੂੰ ਕੋਈ ਰੋੜਾ ਮਾਰਦਾ, ਕਿਸੇ ਦੇ ਕੋਈ ਗਾਲ ਕੱਢਦਾ, ਇਦਾਂ ਦਾ ਮਾਮਲਾ ਚੱਲਦਾ ਰਹਿੰਦਾ। ਪਰ ਤਰੀਕਾ ਸੋਹਣਾ ਤੁਸੀਂ ਅਪਣਾਇਆ ਕਿ ਕਿਸੇ ਨੂੰ ਵਾਲਾਂ ਤੋਂ ਫੜੋ ਤੇ ਡਾਂਗ ਸੋਟਾ ਇੰਨਾ ਖੁੱਲ੍ਹ ਕੇ ਫੇਰ ਦਿਓ ਕਿ ਉਸ ਦੀ ਵੀਡੀਓ ਜਦੋਂ ਵਾਇਰਲ ਹੋਵੇ ਤੇ ਲੋਕ ਕਹਿਣ, ਯਾਰ ਇਹਨਾਂ ਚੀਜ਼ਾਂ ਪਿੱਛੇ ਅਸੀਂ ਨਹੀਂ ਲੜਨਾਗਾ। ਤੇ ਕਿੱਡੀ ਕੁ ਬਹਾਦਰੀ ਕੀਤੀ ਆ। ਉਸ ਤੋਂ ਬਾਅਦ ਤੁਸੀਂ ਡਿਸਮਿਸ ਹੋ ਗਏ, ਠੀਕ ਹੈ, ਤੁਸੀਂ ਬਹਾਲ ਹੋ ਜਾਣਾ, ਪਰ ਗੱਲ ਇੱਥੇ ਆ ਕੇ ਇਹ ਮੁੱਕਦੀ ਆ ਕਿ ਤੁਹਾਡੇ ਵੱਲੋਂ ਕੀਤੀ ਹੋਈ ਦਰਿੰਦਗੀ ਤੁਹਾਡੇ ਬੱਚਿਆਂ ਨੂੰ ਸ਼ਰਮਸਾਰ ਕਰੂਗੀ। ਤੇ ਇਹ ਜਿਹੜੀ ਘਟਨਾ ਹੈ, ਇਸ ਚੀਜ਼ ਤੇ ਆਪਾਂ ਚਾਨਣ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਪਰਮਿੰਦਰ ਸਿੰਘ, ਜੋ ਮਾਨਸਾ ਵਾਲੇ ਨੇ ਤੇ ਪਿਛਲੇ ਸਮੇਂ ਉਹ ਨਸ਼ਿਆਂ ਨੂੰ ਲੈ ਕੇ ਕਾਫੀ ਚਰਚਿਤ ਹੋਏ ਸੀ। ਕਰਦੇ ਪਰਮਿੰਦਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ। ਸਾਰੇ ਦੇਖ ਤੇ ਸੁਣ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ ਪ੍ਰਵਾਨ ਕਰਨਾ ਜੀ।
ਪਰਮਿੰਦਰ ਜੀ, ਕੀ ਲੱਗਦਾ ਜਿਹੜਾ ਇਹ ਮਸਲਾ ਹੋਇਆ, ਅਸਲ ਦੇ ਵਿੱਚ ਇਹ ਕੀ ਠੀਕ ਵਾਪਰਿਆ ਜੋ ਵਾਪਰਿਆ?
ਵੀਰੇ, ਠੀਕ ਤਾਂ ਕਾਹਦਾ ਵਾਪਰਿਆ? ਆਪਾਂ ਜਦੋਂ ਉਹ ਵੀਡੀਓ ਦੇਖੀ, ਮੈਂ ਵੀ ਦੇਖੀ, ਤੁਸੀਂ ਵੀ, ਕੋਈ ਵੀ ਦੇਖਦਾ, ਉਹ ਪਹਿਲੀ ਗੱਲ ਤਾਂ ਪੂਰੀ ਵੀਡੀਓ ਦੇਖੀ ਜਾਂਦੀ, ਕੋਮਲ ਹਿਰਦੇ ਆ ਲੋਕਾਂ ਦੇ ਨਾ।
ਜੀ।
ਤਾਂ ਸਰਦਾਰ ਬੱਚਾ, ਛੋਟਾ ਬੱਚਾ, ਉਹਨੂੰ ਦਰਿੰਦਗੀ ਨਾਲ ਸ਼ਰੇਆਮ ਕੁੱਟਿਆ ਜਾ ਰਿਹਾ, ਚਾਹੇ ਉਹਦਾ ਕੋਈ ਕਸੂਰ ਵੀ ਹੋਵੇ। ਕਸੂਰ ਵੀ ਉਹਦਾ, ਹੁਣ ਵੀਡੀਓ ਆ ਗਈਆਂ ਵੀ ਉਹ ਰੋੜੇ ਮਾਰਦਾ ਸੀ, ਕੁੱਤੇ ਪਿੱਛੇ ਲੜਾਈ ਹੈ। ਯਾਰ, ਸਾਡੇ ਗੁਰੂ ਦੀ ਬਖਸ਼ੀ ਹੋਈ ਮੋਹਰ ਕੇਸ ਤੁਸੀਂ ਇੱਕ ਕੁੱਤੇ ਪਿੱਛੇ ਰੋਲਣੀ ਹੈ? ਹੁਣ ਵੀਰ, ਕੁੱਤੇ ਆਪਣੇ ਘਰੇ ਹਰੇਕ ਦੇ ਬੱਚੇ ਨੇ, ਆਪਾਂ ਨੂੰ ਪੈਂਦੇ ਨੇ ਤਾਂ ਆਪਾਂ ਉਹਨਾਂ ਤੋਂ ਬਚਾਅ ਕਰਨੀ ਹੈ। ਫਿਰ ਵੀ ਚਲੋ ਉਹਦਾ ਕੋਈ ਕਸੂਰ ਸੀ, ਚਾਹੇ ਉਹਨੇ ਕਿੰਨਾ ਵੀ ਜ਼ੁਲਮ ਕਰਿਆ ਸੀ, ਉਹਨੂੰ ਫੜ ਕੇ ਥਾਣੇ ਲਿਆ ਕੇ ਉਹਤੇ ਪਰਚਾ ਪਾ ਦਿੰਦੇ। ਚਲੋ ਇਹ ਗੱਲ ਵੀ ਵਿੱਚ ਰਹੀ, ਉਹ ਤੇ ਬਹੁਤ ਜ਼ੁਲਮ ਹੋਇਆ, ਆਪਾਂ ਦੇਖਿਆ। ਪਰ ਯਾਰ, ਇਹ ਜ਼ੁਲਮਾਂ ਦੀ ਦਾਸਤਾਨ ਕੋਈ ਅੱਜ ਨਵੀਂ ਤਾਂ ਨਹੀਂ ਹੈਗੀ। ਮੈਂ ਤੁਹਾਨੂੰ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਬਾਈ ਸਮੇਂ-ਸਮੇਂ ਮਹੀਨੇ ਡੇਢ ਮਹੀਨੇ ਬਾਅਦ ਕੋਈ ਨਾ ਕੋਈ ਇਹੀ ਵੀਡੀਓ ਸਾਡੇ ਸਾਹਮਣੇ ਆਉਂਦੀ ਹੈ। ਅਸੀਂ 2-4 ਦਿਨ ਹੱਲਾ ਪਾਉਣੇ ਆ, ਫੇਰ ਚੁੱਪ ਕਰ ਜਾਂਦੇ ਆ, ਫੇਰ ਕੁਛ ਨਾ ਕੁਛ ਘਟਨਾ ਵਾਪਰਦੀ ਹੈ। ਪਹਿਲੀ ਗੱਲ ਤਾਂ ਸਾਡਾ ਇਤਿਹਾਸ ਬਹੁਤ ਵਿਲੱਖਣ ਵਿਲੱਖਣ ਹੈ। ਜਦੋਂ ਦਾ ਖਾਲਸੇ ਨੇ ਜਨਮ ਲਿਆ, ਉਦੋਂ ਤੋਂ ਲੈ ਕੇ ਹੁਣ ਤੱਕ ਜ਼ੁਲਮ ਹੀ ਸਹਿੰਦਾ ਆਇਆ। ਉਹ ਇਤਿਹਾਸ ਤੋਂ ਕੋਈ ਵਾਂਝਾ ਨਹੀਂ, ਸਭ ਨੂੰ ਪਤਾ, ਚਾਹੇ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਤੇ ਹੋਣ, ਹੋਰ ਬੜਾ ਕੁਛ ਸਾਡੇ ਸਿੰਘਾਂ ਨਾਲ ਹੋਇਆ, ਆਰਿਆਂ ਤੇ ਚੀਰ ਤੇ, ਚਰਖੜੀਆਂ ਚਾੜ੍ਹ ਤੇ, ਰੰਬਿਆਂ ਨਾਲ ਚੀਰ ਤੇ, ਸਾਡੇ ਭੁਜੰਗੀ ਨੇਜਿਆਂ ਤੇ ਟੰਗ ਤੇ, ਬੜਾ ਕੁਛ ਹੋਇਆ, ਸਾਰੇ ਇਹ ਤੋਂ ਜਾਣੂ ਹਨਾ। ਫੇਰ ਚਲੋ ਉਸ ਤੋਂ ਬਾਅਦ ਖਾੜਕੂਵਾਦ ਦਾ ਦੌਰ ਆਉਂਦਾ, 84 ਤੋਂ ਲੈ ਕੇ 91, ਸਾਡੇ ਜਥੇਦਾਰ ਸੀ, ਉਹਨਾਂ ਨੂੰ ਤਸੀਹੇ ਦੇ ਕੇ, ਹੋਰ ਬੜੇ ਸਿੰਘ ਜਿਨ੍ਹਾਂ ਨੂੰ ਮੈਂ ਨਾ ਇੱਕ ਕਿਤਾਬ ਪੜ੍ਹੀ, ਅਗਦ ਪੜ੍ਹੇ ਸ਼ੈਤਾਨ।
ਅੱਛਾ।
ਉਹ ਕਿਤਾਬ ਹੈ, ਉਹ ਮੈਂ ਕਹਿੰਦਾ ਹਰੇਕ ਸਿੱਖ, ਹਰੇਕ ਭਾਈ ਵੀਰ ਪੜ੍ਹੇ। ਉਹਦੇ 'ਚ ਉਹ ਪਰਿਵਾਰਾਂ ਦੇ ਜੋ ਬਚੇ ਹੋਏ ਨੇ, ਉਹਨਾਂ ਵੱਲੋਂ ਜ਼ੁਲਮਾਂ ਦੀ ਦਾਸਤਾਨ ਦੱਸੀ ਗਈ ਹੈ। ਤੇ ਉਹ ਕਿਤਾਬ ਬੰਦਾ ਪੜ੍ਹਦਾ ਪੜ੍ਹਦਾ, ਇੱਕ ਪੰਨਾ ਪੜ੍ਹਦਾ ਦੋ ਵਾਰ ਹੁੰਦਾ। ਐਡੇ ਭੈੜੇ ਜ਼ੁਲਮ ਵਿਖਿਆਨ ਕਰਨੇ ਤੇ ਖਾਲੜਾ ਜੀ ਵੀ ਘਰ ਘਰ ਜਾ ਕੇ, ਉਹ ਵੀ ਸਾਡੇ ਤੇ ਜ਼ੁਲਮ ਹੁੰਦੇ ਆਏ। ਪਹਿਲਾਂ ਜ਼ੁਲਮ ਸੋਸ਼ਲ ਮੀਡੀਆ ਦਾ ਜ਼ਮਾਨਾ ਦਿਖਦੇ ਨਹੀਂ ਸੀ। ਆਪਾਂ ਉਹ ਗੱਲਾਂ ਸਾਰਿਆਂ ਨੇ ਦੇਖੀਆਂ, ਸੁਣੀਆਂ, ਕਰੀਆਂ ਨੇ। ਗੱਲ ਕਰ ਆਪਾਂ ਪਿਛਲੇ 3 ਕੁ ਸਾਲਾਂ ਤੋਂ ਜੇ ਆਪਾਂ ਇੱਕ ਗੱਲ ਕਰੀਏ, ਪਿਛਲੇ 3 ਕੁ ਸਾਲਾਂ ਤੋਂ ਪਿਛਲਾ ਸਾਰਾ ਕੁਝ ਆਪਾਂ ਇੱਕ ਵਾਰ, ਜਿਵੇਂ ਆਪਣੇ ਖਾੜਕੂ ਸਿੰਘ ਹੋਏ ਨੇ, ਹੋਰ ਸਿੰਘ ਹੋਏ ਨੇ, ਜਥੇਦਾਰ ਹਵਾਰੇ ਵਰਗੇ ਹੋਏ ਨੇ, ਇੱਕ ਆਪਣਾ ਅਕਾਲ ਤਖਤ ਦਾ ਜਥੇਦਾਰ ਸਾਹਿਬ ਸੀ, ਉਹਨਾਂ ਦਾ ਵੀ ਕਿੰਨਾ ਜ਼ੁਲਮ ਹੋਇਆ, ਹੋਰ ਬੜੇ ਸਿੰਘ ਸੂਰਮੇ ਆਪਣੇ ਜੋ ਇੰਨਾ ਗੱਲ ਕਰ ਯਾਰ, ਜਿਹੜਾ ਹੁਣ ਪਿਛਲੇ 3 ਸਾਲਾਂ ਤੋਂ ਆਪਾਂ ਸ਼ੁਰੂ ਕਰਦੇ ਹਾਂ, ਬਾਈ ਦੀਪ ਸਿੱਧੂ ਤੋਂ ਸ਼ੁਰੂ ਕਰਦੇ ਹਾਂ ਆਪਾਂ। ਬਾਈ ਦੀਪ ਸਿੱਧੂ ਬੋਲਣ ਲੱਗਦਾ, ਨੌਜਵਾਨੀ ਨੂੰ ਜਗਾਉਣ ਲੱਗਦਾ, ਉਹਦਾ ਮਰਡਰ ਕਰ ਦਿੰਦੇ ਨੇ। ਚਲੋ ਜੀ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਉਂਦੇ ਨੇ, ਬੋਲਣ ਲੱਗਦੇ ਨੇ, ਅੰਮ੍ਰਿਤ ਛਕਾਉਣ ਲੱਗਦੇ ਨੇ, NSA ਲਾ ਕੇ ਉਹਨਾਂ ਨੂੰ ਧੱਕ ਦਿੱਤਾ ਜਾਂਦਾ ਅੰਦਰ। ਚਲੋ ਜੀ, ਆਪਾਂ ਰੌਲਾ ਪਾਉਣੇ ਆ, ਚੁੱਪ ਕਰਦੇ ਆ। ਉਸ ਤੋਂ ਬਾਅਦ ਭਾਈ ਵੀਰ ਸਿੱਧੂ ਮੂਸੇਵਾਲਾ ਆਉਂਦਾ ਹੈ, ਪੰਜਾਬੀ ਦੀ ਪੱਗ ਸ਼ਾਨ ਨੂੰ ਉੱਚੀ ਦੁਨੀਆ ਤੱਕ ਲੈ ਕੇ ਜਾਂਦਾ, ਉਹਦਾ ਸ਼ਰੇਆਮ ਮਰਡਰ ਕਰ ਦਿੱਤਾ ਜਾਂਦਾ। ਸਰਕਾਰੀ ਮਰਡਰ ਆ ਉਹ, ਇੱਕ ਤਰ੍ਹਾਂ ਦਾ ਸਰਕਾਰੀ ਮਰਡਰ ਹਨਾ, ਸ਼ਰੇਆਮ।
ਉਹ ਵੀ ਚਲੋ ਗਈ। ਉਸ ਤੋਂ ਬਾਅਦ ਮੈਂ ਤੁਹਾਡੇ ਸਾਹਮਣੇ ਨਸ਼ੇ ਨਾਲ ਬੋਲਦਾ, ਮੇਰੇ ਨਾਲ ਕੀ ਹੋਇਆ ਜੀ, ਮੇਰੇ ਕੇਸ ਫੜ ਕੇ ਘੜੀਸਿਆ, ਮੈਨੂੰ ਮਾਰਿਆ ਕੁੱਟਿਆ, ਚਲੋ ਜੋ ਕੁਛ ਹੋਇਆ, ਕੁਛ ਨਹੀਂ ਹੋਇਆ, ਉਹਨਾਂ ਅਫਸਰਾਂ ਨੂੰ ਕੁਛ ਹੋਇਆ, ਉਹ ਉਵੇਂ ਡਿਊਟੀਆਂ ਕਰਦੇ ਨੇ।
ਤੁਹਾਡੇ ਨਾਲ ਵੀ ਪਰਮਿੰਦਰ ਇਦਾਂ ਹੀ ਹੋਇਆ, ਕੇਸਾਂ ਤੋਂ ਫੜ ਕੇ ਘਸੀਟਿਆ ਗਿਆ?
ਮੇਰੇ ਤੇ ਉਹੀ ਹਾਂ, ਮੇਰੀਆਂ ਵੀਡੀਓ ਫੋਟੋਆਂ ਤੁਸੀਂ ਦੇਖੋ, ਮੈਨੂੰ ਨੰਗੇ ਸਿਰ ਕੇਸਾਂ ਦੀ ਬੇਅਦਬੀ ਕਰੀ, ਸੱਟ ਮਾਰੀ, ਮੇਰੇ ਪਾਪਾ ਦੇ ਸੱਟ ਮਾਰੀ, ਮੇਰੇ ਛੋਟੇ ਬੱਚੇ ਡਰ ਕੇ ਮੰਜਿਆਂ ਥੱਲੇ ਵੜੇ, ਉਹਨਾਂ ਦੇ ਹਲੇ ਤੱਕ ਮਨ ਬਾਲ ਮਨਾਂ ਤੇ ਉਹ ਗੱਲ ਉੱਕਰੀ ਹੋਈ ਹੈ। ਉਹ ਫੋਟੋਆਂ ਨੇ ਉਵੇਂ ਜਿਵੇਂ ਜਿਵੇਂ ਮੈਨੂੰ ਕੋਰਟ 'ਚ ਫੜ ਕੇ ਨੰਗੇ ਸਿਰ ਮੈਨੂੰ ਘਰੋਂ ਬਾਲਾਂ ਤੋਂ ਫੜ ਕੇ ਗੱਡੀ ਸੱਟਿਆ, ਨੰਗੇ ਸਿਰ ਬਨੈਣ ਪਾਈ ਹੋਈ ਸੀ। ਉਹ ਵੀਡੀਓ ਉਦੋਂ ਬਹੁਤ ਵਾਇਰਲ ਹੋਈਆਂ ਸੀਗੀਆਂ। ਚਲੋ ਰਹੀ ਗੱਲ ਉਹ ਮੈਂ ਉਹ
ਉਹ ਤਸਵੀਰ ਮੈਂ ਚਾਹੂੰਗਾ ਕਿ ਇੱਕ ਵਾਰ ਮੈਨੂੰ ਜ਼ਰੂਰ ਭੇਜਿਓ, ਕਿਉਂਕਿ ਉਹ ਤਾਜ਼ੀ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਪਰ ਇਹ
ਹਾਂ, ਮੈਂ ਤੁਹਾਨੂੰ ਭੇਜ ਦੂੰਗਾ, ਫੋਟੋ ਵੀ ਭੇਜ ਦੂੰਗਾ, ਵੀਡੀਓ ਵੀ ਭੇਜ ਦੂੰਗਾ, ਕੋਈ ਗੱਲ ਨਹੀਂ।
ਹਾਂ,
ਆਪਾਂ ਅੱਗੇ ਆਉਣੇ ਆ, ਥੋੜਾ ਰਿਦਮ ਨਾਲ ਟੁੱਟੇ, ਆਪਾਂ ਬਾਅਦ ਚ ਗੱਲਾਂ ਕਰਦੇ ਆ। ਉਹ ਬੜਾ ਕੁਛ ਹੋਇਆ, ਬੜਾ ਹੱਲਾ ਹੋਇਆ, ਨਾ ਤਾਂ ਉਹਨਾਂ ਨੂੰ ਮੇਰੇ ਨਾਲ ਜਿਨ੍ਹਾਂ ਨੇ ਉਹ ਕਰਿਆ ਹੈਗਾ ਬਿਨਾਂ ਕਿਸੇ ਗੱਲ ਤੋਂ ਮੇਰੇ ਘਰ ਦੀਆਂ ਕੰਧਾਂ, ਉਹਨਾਂ ਤੇ ਕੁਛ ਕੋਈ ਅਸਰ ਹੋਇਆ, ਉਹਨਾਂ ਨੂੰ ਕੋਈ ਸਜ਼ਾ ਮਿਲੀ। ਹਾਂ ਕਿ ਮੈਂ 6 ਪਰਚੇ ਨੇ ਹਜੇ ਤਰੀਕਾਂ ਭੁਗਤੀ ਜਾਂਦਾ, ਪਹਿਲੇ ਡਿਸਚਾਰਜ ਕਰਤੇ ਹਨਾ। ਉਸ ਤੋਂ ਬਾਅਦ ਵੀਰ ਭਾਨਾ ਆਉਂਦਾ, ਭਾਨੇ ਨਾਲ ਕੀ ਕੁਛ ਹੁੰਦਾ, ਕਿਵੇਂ ਉਹਨੂੰ ਫੜ ਕੇ ਉਹਦੇ ਤਸ਼ੱਦਦ ਕਰਿਆ ਜਾਂਦਾ, ਉਹਨੂੰ ਧੂਇਆ ਜਾਂਦਾ, ਉਹਦੇ ਨਾਲ ਕੀ ਕੁਛ ਹੁੰਦਾ ਹਨਾ। ਚਾਹੇ ਉਹ ਮੋਨਾ ਹੋਇਆ ਤਾਂ ਤਸ਼ੱਦਦ ਉਹਦੇ ਤੇ ਵੀ ਹੈ ਵਿਚਾਰੇ ਤੇ, ਆਪਾਂ ਸਾਰੀਆਂ ਉਹਦੀਆਂ ਵੀ ਵੀਡੀਓਆਂ ਦੇਖੀਆਂ ਹਨਾ, ਉਹਦੇ ਨਾਲ ਹੁੰਦਾ, ਉਹ ਵੀ ਤਰੀਕਾਂ ਹੁਣ ਭੁਗਤੀ ਜਾਂਦਾ। ਫਿਰ ਲੱਖਾ ਸਿਧਾਣਾ ਪੰਜਾਬੀ ਬੋਲੀ ਖਾਤਰ ਰਾਮਪੁਰੇ ਬੋਲਦਾ, ਉਹਨੂੰ ਕਿਵੇਂ ਧੂ ਕੇ ਉਹਦੀ ਪੱਗ ਨੂੰ ਕਿਵੇਂ ਉਹਨੂੰ ਬੱਸ 'ਚ ਡੇਗਦੇ ਨੇ 50 ਜਣੇ ਪੁਲਿਸ ਵਾਲੇ, ਇੱਕ ਸ਼ਾਂਤਮਈ ਪੰਜਾਬੀ ਬੋਲੀ ਬੋਲਣ ਵਾਲਾ। ਫਿਰ ਭੈਣ ਉਹ ਆਉਂਦੀ, ਇਹਨੇ ਕੰਗਣ ਦੇ ਲੱਪੜ ਮਾਰਿਆ ਸੀਗਾ, ਹਾਂ, ਉਹਦਾ ਕਿੰਨਾ ਹੱਲਾ ਹੋਇਆ, ਉਹਦਾ ਕੁਛ ਨਹੀਂ ਬਣਿਆ।
ਕੁਲਵਿੰਦਰ ਕੌਰ
ਆਪਣਾ ਮੋਰਚਾ ਲੱਗਿਆ ਸੀ ਉਹ ਪਿੱਛੇ ਕਿਸਾਨੀ ਮੋਰਚਾ ਬਾਰਡਰ ਤੇ ਆ ਜਿਹੜਾ ਹੁਣ ਲੱਗਿਆ ਸੀਗਾ ਆਪਣਾ ਡੱਲੇ ਵਾਲਿਆਂ ਬਣੋ, ਉੱਥੇ ਬਾਰਡਰ ਤੇ ਆਪਣੇ ਬਜ਼ੁਰਗਾਂ ਨਾਲ, ਆਪਣੇ ਭਰਾਵਾਂ ਨਾਲ, ਕਿਸਾਨ ਭਰਾਵਾਂ ਨਾਲ ਕਿਵੇਂ ਜ਼ੁਲਮ ਹੋਇਆ, ਉਹਨਾਂ ਦਾ ਕੁਛ ਨਹੀਂ ਬਣਿਆ, ਉਲਟਾ ਨੌਜਵਾਨਾਂ ਦੇ ਪਰਚੇ ਪਾਤੇ।
ਖਨੌਰੀ।
ਫਿਰ ਉਹ ਮੁੰਡਾ ਸੀ ਨਵਦੀਪ ਜਲਬੇੜਾ, ਉਹਦੇ 3 ਮਹੀਨੇ ਅੰਦਰ ਰੱਖੇ, ਉਹਦੇ ਕਿੰਨਾ ਜ਼ੁਲਮ ਹੋਇਆ, ਉਹਦੀ ਕੋਈ ਗੱਲ ਨਾ ਬਾਹਰ ਆਈ। ਆਪਾਂ ਮੇਰੇ ਕਹਿਣ ਦਾ ਮਤਲਬ ਵੀ ਲੋਕਾਂ ਦੇ ਚੇਤੇ ਭੁੱਲ ਜਾਂਦੇ ਨੇ, ਮੈਂ ਯਾਦ ਕਰਾਉਣਾ ਚਾਹੁੰਦਾ ਵੀ ਆਪਾਂ ਇਹ ਗੱਲਾਂ ਤੇ ਮਹੀਨੇ 2 ਮਹੀਨਿਆਂ ਬਾਅਦ ਕੋਈ ਨਾ ਕੋਈ ਇਹੋ ਜਿਹਾ ਇੰਸੀਡੈਂਟ ਆਉਂਦਾ ਸਾਡੇ ਸਾਹਮਣੇ ਵਾਪਰਦਾ। ਇੱਕ ਪੱਤਰਕਾਰ ਸੀ ਵੀਰ ਸੈਣੀ, ਉਹਨੂੰ ਘਰੀਂ ਜ਼ਹਿਰ ਦੇ ਕੇ ਮਰਵਾਤਾ, ਉਹ ਬੋਲਦਾ ਸੀ, ਲੋਕ ਮਸਲੇ ਉਘਾੜਦਾ ਸੀ। ਹੋਰ ਕਈ, ਇੱਕ ਪੱਤਰਕਾਰ ਆ ਤੱਗੜ, ਉਹਦੇ ਨਾਲ ਕੀ ਹੋਇਆ, ਉਹ ਅੰਦਰ ਸਿੱਟ ਰੱਖਿਆ, ਉਹ ਬੋਲਦਾ ਸੀ। ਇੱਕ ਮਾਲਵਿੰਦਰ ਸਿੰਘ ਮਾਲੀ, ਚਲੋ ਆਪਣੇ ਅਲੱਗ-ਅਲੱਗ ਰਸਤੇ ਨੇ ਗੱਲ ਕਰ ਬੋਲਦਾ ਤਾਂ ਉਹ ਵੀ ਸੱਚ ਸੀ, ਉਹ ਤੇ ਕਿਵੇਂ ਉਹਨੂੰ ਘਰੋਂ ਚੱਕ ਕੇ ਲਗੇ, ਕਿਵੇਂ ਉਹਨਾਂ ਬਦਤਮੀਜ਼ੀ ਕਰੀ। ਵੀ ਯਾਰ ਇਹ ਜ਼ੁਲਮ ਦਰ ਰੋਜ਼ ਹੁੰਦੇ ਰਹਿੰਦੇ ਨੇ, ਬੰਦਾ ਨਵਾਂ ਹੋ ਜਾਂਦਾ, ਬਦਲ ਜਾਂਦਾ, ਉਹੀ ਵਰਦੀਧਾਰੀ ਨੇ ਕੁਛ ਕੁ ਬੰਦੇ ਨੇ ਜੋ ਇਹ ਜ਼ੁਲਮ ਕਰਦੇ ਨੇ। ਕਿਉਂ ਜਦੋਂ ਇਹ ਜ਼ੁਲਮ ਕਰਦੇ ਨੇ ਅੱਜ ਦੇ ਜ਼ਮਾਨੇ ਜਦੋਂ ਹਿਊਮਨ ਰਾਈਟਾਂ ਨੇ, ਸਾਡੀਆਂ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀਆਂ ਕਮੇਟੀਆਂ ਨੇ, ਸਾਡੇ ਸਿੱਖ ਲੀਡਰ ਨੇ, ਉਹ ਇਕੱਠੇ ਹੋ ਕੇ ਕੋਈ ਇਹੋ ਜਿਹਾ ਕਾਨੂੰਨ ਕਿਉਂ ਨਹੀਂ ਬਣਾਉਂਦੇ ਕਿ ਇਹੋ ਜਿਹੀ ਚੀਜ਼ਾਂ ਸਾਨੂੰ ਦੇਖਣ ਨੂੰ ਨਾ ਮਿਲਣ?
ਹੂੰ
ਜੇ ਪਹਿਲੀ ਵਾਰ 'ਚ ਜਦੋਂ ਕਿਸੇ ਨਾਲ ਇਹ ਜ਼ੁਲਮ ਹੁੰਦਾ ਉਸੇ ਦੀ ਪੱਕਾ ਪੂਰਾ ਜਿਵੇਂ ਹੁਣ ਟਰਮੀਨੇਟ ਕਰ ਦਿੱਤੇ ਜਾਂ ਟਰਮੀਨੇਟ ਕਰਤਾ, ਅਗਲਾ ਕੁੱਟੇ ਮਾਰੇ ਨਾ ਐ। ਫਿਰ ਉਹ ਨਿਹੰਗ ਸਿੰਘ ਸੀ ਵਿਚਾਰੇ, ਇੱਕ ਆਪਾਂ ਲੁਧਿਆਣੇ ਦੇਖੇ ਹੋਣਗੇ ਤੁਸੀਂ, ਜਲੰਧਰ ਪਤਾ ਨਹੀਂ ਲੁਧਿਆਣੇ ਬੈਠੇ ਸੀ, ਉਹਨਾਂ ਨੂੰ ਕਿੰਨਾ ਮਾਰਿਆ ਕੁੱਟਿਆ ਗਿਆ ਸੀ ਥੋੜਾ ਚਿਰ ਪਹਿਲਾਂ, ਉਹ ਬੈਠੇ ਸੀਗੇ।
ਉਹਨਾਂ ਨੂੰ ਵੀ ਐਂ ਕੁੱਟ ਕੇ ਮਾਰ ਕੇ ਧੂਕੇ ਲੱਗੇ ਵੀ ਇਹ ਬੇਅਦਬੀਆਂ ਕੇਸਾਂ ਦੀਆਂ, ਪੱਗਾਂ ਦੀਆਂ, ਚਾਹੇ ਕੋਈ ਮੋਨਾ ਵੀਰ ਵੀ ਹੈ, ਚਾਹੇ ਕਿਸੇ ਧਰਮ ਨਾਲ ਵੀ ਹੁੰਦੀਆਂ ਨੇ। ਜਦੋਂ ਇਹ ਸ਼ਰੇਆਮ ਇਹੋ ਜਿਹਾ ਕੁਛ ਕਰਦੇ ਨੇ ਥਾਣਿਆਂ 'ਚ, ਬੰਦ ਕਮਰਿਆਂ 'ਚ ਕੀ ਕੁਛ ਕਰਦੇ ਹੋਣਗੇ ਬੰਦਿਆਂ ਨਾਲ।
ਬਿਲਕੁਲ ਪਰਮਿੰਦਰ, ਗੱਲ ਇਹ ਵੀ ਹੈ ਕਿ ਜੇਕਰ ਇਹ ਘਟਨਾ ਪੰਜਾਬ ਤੋਂ ਬਾਹਰ ਕਿਤੇ ਹੋਰ ਸਟੇਟ ਦੇ ਵਿੱਚ ਵਾਪਰੀ ਹੁੰਦੀ ਤੇ ਸਾਡੀਆਂ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਜਾਂ ਬਹੁਤ ਸਾਰਿਆਂ ਨੇ ਰੌਲਾ ਪਾ ਕੇ ਇਸ ਚੀਜ਼ ਨੂੰ ਉਭਾਰਨ ਦੀ ਕੋਸ਼ਿਸ਼ ਕਰਨੀ ਕਿ ਸਾਡੇ ਸਿੱਖਾਂ ਨਾਲ ਧੱਕਾ ਹੋ ਰਿਹਾ। ਜੇ ਹੁਣ ਪੰਜਾਬ 'ਚ ਵਾਪਰੀ ਤੇ ਬਹੁਤੇ ਚੁੱਪ ਨੇ।
ਹਾਂ, ਚੁੱਪ ਨੇ ਜਾਂ ਬੋਲ ਵੀ ਰਹੇ ਨੇ, ਉਹ ਵਕਤੀ ਤੌਰ ਤੇ 2-3 ਦਿਨਾਂ ਬਾਅਦ ਭੁੱਲ ਜਾਣਗੇ। ਆ ਜਿੰਨੇ ਮੈਂ ਨਾਂ ਲਏ ਨੇ ਸਾਰੇ ਭੁੱਲੇ ਵਿਸਰੇ ਤਰੀਕਾਂ ਭੁਗਤਦੇ ਨਾਲ ਜ਼ੁਲਮ ਹੋਇਆ ਉਹਨਾਂ ਦੇ, ਕਿਸੇ ਇੱਕ ਦੇ ਜ਼ੁਲਮ ਦਾ ਉਹ ਦਿਖਾਓ ਮੈਨੂੰ ਹੋਏ ਦਾ।
ਸਹੀ ਹੈ।
ਵੀ ਹੱਲ ਹੋਇਆ ਹੋਵੇ ਕੋਈ ਉਹਨਾਂ ਦੇ, ਜਿਹਨਾਂ ਨੇ ਜ਼ੁਲਮ ਕਰਿਆ ਉਹਨਾਂ ਦੇ ਕਿਸੇ ਨੇ ਐਕਸ਼ਨ ਲਿਆ ਹੋਵੇ। ਜਦੋਂ ਸ਼੍ਰੋਮਣੀ ਕਮੇਟੀ ਜਾਂ ਸਾਡੀਆਂ ਸਿੱਖ ਸੰਸਥਾਵਾਂ ਪਹਿਲੀ ਵਾਰੀ ਐਕਸ਼ਨ ਲੈ ਲੈਣ, ਹੁਣ ਵੀ ਲੈ ਲੈਣ, ਇਸ ਮੁੱਦੇ ਦੀ ਲੈ ਲੈਣ, ਉਹਨਾਂ ਨੂੰ ਟਰਮੀਨੇਟ ਕਰਵਾਇਆ ਜਾਵੇ, ਕਾਨੂੰਨ ਬਣਾਇਆ ਜਾਵੇ ਵੀ ਭਾਈ ਯਾਰ ਕਿੰਨੀ ਕੁ ਗੱਲ ਹੈ, ਕੁੱਤਿਆਂ ਦੇ ਡਲੇ ਮਾਰਦਾ, ਚਾਹੇ ਉਹਦੀ ਗਲਤੀ, ਚਾਹੇ ਉਹਨੇ ਕੁਝ ਵੀ ਕਰਤਾ ਹੋਵੇ, ਕਿੱਡਾ ਵੀ ਜ਼ੁਲਮ ਹੋਵੇ, ਉਹਨੂੰ ਐਂ ਕੁੱਟਣਾ ਮਾਰਨਾ ਇਹ ਤਾਂ
ਆਪਾਂ ਇਹ ਗੱਲ ਔਨ the record ਇਹ ਗੱਲ ਕਹਿੰਦੇ ਆ, ਜੇਕਰ ਉਹਦਾ ਮੁੱਖ ਮੰਤਰੀ ਦਾ ਜੋ ਵੀ ਕਸੂਰ ਸੀਗਾ, ਉਹਨੂੰ ਉਸ ਦੀ ਬਣਦੀ ਸਜ਼ਾ ਮਹੀਨਾ, 2 ਮਹੀਨੇ, 6 ਮਹੀਨੇ ਥਾਣੇ ਤੋਂ ਜਾ ਕੇ ਰਿਮਾਂਡ ਲੈ ਕੇ ਤੁਸੀਂ ਜੋ ਮਰਜ਼ੀ ਕਰੋ ਯਾਰ। ਇਹ ਕੀ ਹੋਇਆ ਕਿ ਕਿਸੇ ਨੂੰ ਦਸਤਾਰ ਲਾਹ ਕੇ ਕੇਸਾਂ ਤੋਂ ਫੜ ਕੇ ਤੇ ਝੋਟਿਆਂ ਦੀ ਤਰ੍ਹਾਂ ਕੁੱਟੀ ਜਾਂਦੇ, ਇਹਨਾਂ ਦਾ ਆਪਾਂ ਕਿਸੇ ਪਸ਼ੂ ਡੰਗਰ ਨੂੰ ਨਹੀਂ ਕੁੱਟਦੇ।
ਹਾਂ, ਇੱਕ ਗੱਲ ਹੋਰ ਵੀ ਨੇ ਇੱਥੇ ਐਡ ਕਰਨਾ ਚਾਹੁੰਦਾ ਮੈਂ। ਜੇਲ੍ਹਾਂ 'ਚ ਰਹਿ ਕੇ ਗੈਂਗਸਟਰ ਸਾਡੇ ਪੰਜਾਬੀ ਨੌਜਵਾਨ ਜਿਵੇਂ ਸਿੱਧੂ ਮੂਸੇਵਾਲਾ ਮਰਵਾਤਾ, ਸੰਦੀਪ ਨੰਗਲ ਅੰਬੀਆਂ ਮਰਵਾਤਾ, ਹੋਰ ਬੜੀ ਲੰਬੀ ਦਾਸਤਾਨ ਹੈ, ਰੋਜ਼ ਮਰਡਰ ਹੋ ਰਹੇ ਨੇ। ਉਹਨਾਂ ਨਾਲ ਕਦੇ ਇਹੋ ਜਿਹਾ ਕੁਝ ਹੋਇਆ? ਵੱਡੇ ਨਾਮ ਉਹਨਾਂ ਨੂੰ ਇਹ ਸਰਕਾਰੀ ਸਿਕਿਉਰਟੀਆਂ ਦਿੰਦੇ ਨੇ। ਉਹਨਾਂ ਨਾਲ ਜਾਂ ਨਸ਼ਾ ਵੇਚਣ ਵਾਲੇ ਵੱਡੇ ਵੱਡੇ ਕਿਲੋ ਕਿਲੋ ਫੜੇ ਜਾਂਦੇ ਨੇ। ਆਹ ਐਮਐਲਏ ਫੜੀ ਸਤਕਾਰ ਕੌਰ, ਉਹਨੂੰ ਲੈ ਜਾਂਦੇ ਨਾ ਕੁੱਟ ਕੇ, ਇਸ ਵਾਰ ਤੱਤਾ ਸੀ, ਚਿੱਟੇ ਨਾਲ ਫੜੀ ਗਈ ਸੀ। ਹੋਰ ਕਿੰਨਾ ਕੁਛ, ਕਿੰਨਾ ਕੁਛ ਹੁੰਦਾ, ਆਪਾਂ ਦੇਖਦੇ ਆ ਕੀ ਕੁਛ ਆਉਂਦਾ ਰੋਜ਼। ਕੋ ਬੰਦਾ ਹੋਰ ਫੜਿਆ ਗਿਆ ਐਸਟੀਐਫ ਦੇ ਵਿੱਚ ਹੀ ਸੀ, ਉਹਨੇ ਨਸ਼ੇ ਵਾਲੇ ਤੋਂ, ਕੀ ਨਾਮ ਦਾ, ਗੁਰਮੀਤ ਸਿੰਘ। ਉਹਨਾਂ ਇਹ ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਸਮਾਜ ਦਾ ਦੋਖੀ ਹੈ, ਆਮ ਲੋਕਾਂ ਨੂੰ ਤੁਸੀਂ ਇਹ ਦਿੰਦਾ, ਉਹਦੀ ਤੁਸੀਂ ਮਿਸਾਲ ਪੇਸ਼ ਵੀ ਕਰੋ ਜਾਂ ਕੁਛ ਕਰਕੇ ਸੜਕ ਤੇ ਆਮ ਬੰਦਿਆਂ ਨੂੰ ਜਾਂ ਆਮ ਨੌਜਵਾਨਾਂ ਨੂੰ, ਜਾਂ ਕੋਈ ਮੇਰੇ ਵਰਗਾ ਬੋਲਣ ਲੱਗਦਾ, ਤੁਹਾਡੇ ਵਰਗਾ ਬੋਲਣ ਲੱਗਦਾ, ਉਹਨਾਂ ਨਾਲ ਤੁਸੀਂ ਇਹੋ ਜਿਹਾ ਵਿਹਾਸ ਕਰਦੇ ਹੋ। ਇੱਕ ਦੋ ਦਿਨ ਰੌਲਾ ਪਾਉਂਦੇ ਨੇ ਲੋਕ, ਫੇਰ ਚੁੱਪ ਕਰ ਜਾਂਦੇ ਨੇ। ਇੱਕ ਦੋ ਦਿਨ ਰੌਲਾ ਦੇਖ ਲਈ ਤਾਂ ਮੰਤਰੀ ਦਾ ਪਊਗਾ, ਕਿੰਨਾ ਰੌਲਾ ਪੈਂਦਾ, 2-4 ਦਿਨ ਫੇਰ ਸਭ ਕੁਝ ਹੋ ਜਾਂਦਾ। ਗੱਲ ਕਰਦਾ ਪੱਕਾ ਹੱਲ ਕਿਉਂ ਨਹੀਂ ਨਿਕਲਦਾ? ਮੈਂ ਤੇਰੇ ਚੈਨਲ ਰਾਹੀਂ ਜੋ ਸਿੱਖ ਸੰਸਥਾਵਾਂ ਨੇ, ਸਿੱਖ ਆਗੂ ਨੇ, ਸਿੱਖ ਲੀਡਰ ਨੇ, ਕਿਉਂ ਆਪਾਂ ਤਾਂ ਇੱਕ ਆਮ ਇਨਸਾਨ, ਆਪਾਂ ਤਾਂ ਆਪ ਇਸ ਜ਼ੁਲਮ ਦੇ ਸ਼ਿਕਾਰ ਹੋਏ ਹੋਏ ਆ।
ਜੀ।
ਜਿਸ ਨਾਲ ਇਹ ਹੁੰਦਾ ਹੈ, ਉਹ ਤਾਂ ਹਰੇਕ ਪੰਜਾਬੀ ਨਾਲ ਕਿਤੇ ਨਾ ਕਿਤੇ ਹੋਇਆ, ਤੁਹਾਡੇ ਨਾਲ ਵੀ ਹੋਇਆ, ਤੁਹਾਡੇ ਘਰੇ ਵੀ ਸ਼ਹੀਦ ਨੇ, ਹਨਾ? ਹਰੇਕ ਪੰਜਾਬੀ ਨਾਲ ਪੁਰਾਣੇ ਸਮੇਂ ਜਾਂ ਅਜੋਕੇ ਸਮੇਂ ਇਹ ਜ਼ੁਲਮ ਹੁੰਦਾ ਹੈ, ਹੋਇਆ ਹੈ।
ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ, ਗਾਹੇ ਬਗਾਹੇ ਕਿਸੇ ਨਾ ਕਿਸੇ ਢੰਗ ਨਾਲ ਜ਼ੁਲਮ ਹੁੰਦਾ ਹੈ। ਪਰ ਯਾਰ ਇਹ 2 ਦਿਨ ਹੀ ਰੌਲਾ ਪੈਂਦਾ, ਉਸ ਤੋਂ ਬਾਅਦ ਫੇਰ ਚੁੱਪ ਕਰ ਜਾਂਦੇ, ਫੇਰ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ, ਫੇਰ ਆਹੀ ਜ਼ੁਲਮ ਹੁੰਦਾ, ਫੇਰ ਥੋੜੇ ਚਿਰ ਬਾਅਦ ਚੁੱਪ ਕਰ ਜਾਂਦੇ। ਇਹਦਾ ਕੋਈ ਪੱਕਾ ਹੱਲ ਕਿਉਂ ਨਹੀਂ ਨਿਕਲਦਾ? ਕਿਉਂ ਨਹੀਂ ਕੋਈ ਐਸਾ ਕਾਨੂੰਨ ਬਣਾਉਂਦੇ ਵੀ ਭਾਈ ਜੇ ਅਗਲੇ ਨੇ ਕੋਈ ਜ਼ੁਲਮ ਵੀ ਕਰਿਆ ਤਾਂ ਉਹ ਬਣਦੀ ਸਜ਼ਾ ਦਿੱਤੀ ਜਾਵੇ ਪੂਰੇ ਕਾਨੂੰਨ ਤਹਿਤ? ਤੇ ਇਹੋ ਜਿਹੇ ਬੰਦਿਆਂ ਨੂੰ ਯਾਰ ਪ੍ਰਸ਼ਾਸਨ ਨੂੰ ਹੀ ਚਾਹੀਦਾ ਹੈ, ਸਰਕਾਰ ਨੂੰ ਹੀ ਚਾਹੀਦਾ ਹੈ, ਇੱਕ ਆਨਰੇਬਲ ਪੁਲਿਸ ਹੈ, ਵਰਦੀਧਾਰੀ ਨੇ, ਉਹ ਕੁਛ ਕੁ ਬੰਦੇ ਕਲੰਕਿਤ ਕਰਦੇ ਨੇ।
ਪਰਮਿੰਦਰ ਲੱਗਦਾ ਪਰ ਬਹੁਤ ਸਾਰੇ ਪੁਲਿਸਧਾਰੀ ਬਹੁਤ ਸਾਰੇ ਚੰਗੇ ਵੀ ਹੁੰਦੇ ਨੇ, ਆਪਾਂ ਮਾਫ ਕਰਨਾ ਕਿਸੇ ਨੂੰ ਮਾੜੇ ਨਹੀਂ ਕਹਿੰਦੇ, ਪਰ ਗੱਲ ਇਹ ਵੀ ਆ ਜਿੱਥੇ ਭਾਈ ਜਸਵੰਤ ਸਿੰਘ ਖਾਲੜਾ ਜੀ ਵਰਗਿਆਂ ਨੂੰ ਖੁਰਦ-ਬੁਰਦ ਕਰ ਦਿੱਤਾ, ਜਿੱਥੇ ਜਥੇਦਾਰ ਕਾਉਂਕੇ ਜੀ ਵਰਗਿਆਂ ਨੂੰ ਖੁਰਦ-ਬੁਰਦ ਕਰ ਦਿੱਤਾ, ਜਿੱਥੇ ਪਤਾ ਨਹੀਂ ਕਿੰਨੇ ਖਾੜਕੂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤੇ, ਪਤਾ ਨਹੀਂ ਮਾਵਾਂ ਦੇ ਪੁੱਤ ਘਰੋਂ ਸੌਦਾ ਲੈਣ ਗਏ, ਘਰੇ ਵਾਪਸ ਮੁੜ ਕੇ ਨਹੀਂ ਆਏ, ਕੋਈ ਦਵਾਈ ਲੈਣ ਗਿਆ ਵਾਪਸ ਮੁੜ ਕੇ ਨਹੀਂ ਆਇਆ।
ਬੜੇ ਬੜੇ ਪੰਜੇ ਉਂਗਲਾਂ ਇੱਕੋ ਹੀ ਨਹੀਂ। ਹਾਂ
ਕੀ ਉੱਥੋਂ ਆਪਾਂ ਗੱਲ ਕਰਦੇ ਹਾਂ ਕਿ ਉੱਥੇ ਸੁਧਾਰ ਹੋ ਸਕਦਾ?
ਹਾਂ,
ਇਸੇ ਖਾਕੀ ਦਾ ਹੀ ਇਲਜ਼ਾਮ ਲੱਗਦਾ ਰਿਹਾ ਹੁਣ ਤੱਕ।
ਬਈ ਕਦੋਂ ਦੇ ਲੱਗਦੇ ਆਉਂਦੇ ਨੇ, ਕਿੰਨਾ ਚਿਰ ਹੋ ਗਿਆ। ਪਹਿਲਾਂ ਹੁਣ ਤਾਂ ਹਿਊਮਨ ਰਾਈਟਾਂ ਵੀ ਬਹੁਤ ਸਟਰੋਂਗ ਨੇ, ਵੀਡੀਓਆਂ ਨੇ, ਹਾਂ, ਹੁਣ ਤਾਂ ਬਹੁਤ ਕੁਝ ਹੋ ਸਕਦਾ ਯਾਰ। ਹੁਣ ਪਹਿਲਾਂ ਤਾਂ ਚਲੋ ਆਪਾਂ ਕਹਿ ਦਿੰਦੇ ਸੀ ਵੀ ਇਹ ਜਿਹੀਆਂ ਗੱਲਾਂ ਸਾਹਮਣੇ ਨਹੀਂ ਆਉਂਦੀਆਂ ਸੀ, ਪਤਾ ਨਹੀਂ ਲੱਗਦਾ ਸੀ। ਲੁਕ ਛਿਪੇ ਖਾਲੜਾ ਜੀ ਨੇ ਕਿੰਨਾ ਕੁਛ ਕਰਿਆ। ਅੱਜ ਇਹਨਾਂ ਦਾ ਮੇਰੇ ਕਹਿਣ ਦਾ ਮਤਲਬ ਵੀ ਜਿਹਦੇ ਨਾਲ ਹੁੰਦਾ, ਜਿਸ ਤਰ੍ਹਾਂ ਲੱਗਿਆ ਸੋ ਧਨ ਜਾਣੇ, ਵੀ ਇਹ ਬਾਰੀ ਹੌਲੀ ਹੌਲੀ ਫਿਰ ਸਭ ਦੀ ਆਉਣੀ ਆ।
ਜੇ ਇੱਥੇ ਇੱਕ ਮੰਦਬੁੱਧੀ ਮੈਂ ਕਹੂੰਗਾ, ਮੈਨੂੰ ਲੱਗਦਾ ਨਹੀਂ ਹੁੰਦਾ ਕਿ ਪੂਰਾ ਦਿਮਾਗ ਚੱਲਦਾ। ਮੁੱਖ ਮੰਤਰੀ ਕੋਈ ਬਹੁਤਾ ਚਲਾਕ ਤੇਜ਼ ਜਾਂ ਉਦਾਂ ਦਾ ਬੰਦਾ ਨਹੀਂ ਹੈਗਾ ਕਿ ਜਿੱਥੋਂ ਤੱਕ ਉਹਦੀ ਪਹੁੰਚ ਰਹੀ ਹੈ ਜਾਂ ਜਿੰਨਾ ਲੋਕ ਚਾਹੁੰਦੇ ਸੀ ਤੇਜ਼ ਚਲਾਕ ਹੁੰਦਾ ਤੇ ਉਹ ਵੀ ਕਿਸੇ ਦੇਸ਼ ਦੇ ਵਿੱਚ ਸੈੱਟ ਹੁੰਦਾ। ਉਹ ਬੰਦੇ
ਉਹਨੂੰ ਖੱਟ ਗਏ ਜਿਹਨਾਂ ਨੇ ਖੱਟਣ ਵਾਲੇ ਲੋਕ ਹੁੰਦੇ ਨੇ ਮੌਕੇ ਤੇ, ਉਹਦਾ ਉਹਨੂੰ ਉਹ ਵਿਚਾਰੇ ਨੂੰ ਉਹ ਕਰ ਗਏ।
ਹਾਂ ਹਾਂ ਠੀਕ ਹੈ, ਚਲੋ ਉਹ ਇੱਕ ਕਲਾਕਾਰੀ ਦੇ ਲਾਈਨ ਚ ਪਿਆ ਜਾਂ ਕੁਝ ਵੀ ਹੈ, ਉਹਦਾ ਦਿਮਾਗ ਮੈਨੂੰ ਲੱਗਦਾ ਕਿ ਆਮ ਬੱਚਿਆਂ ਨਾਲੋਂ ਵੈਸੇ ਹੀ ਘੱਟ ਆ, ਤੇ ਕੀ ਉਹਦੇ ਤੇ ਤਸ਼ੱਦਦ ਕਰਨਾ ਕਿੰਨੀ ਕੁ ਸਿਆਣਪ ਵਾਲੀ ਗੱਲ ਆ?
ਤਾਂ ਕਿੱਥੇ ਗਈਆਂ ਜਿਹੜੀਆਂ ਆਹ ਬਣੀਆਂ ਹੋਈਆਂ ਹਿਊਮਨ ਰਾਈਟਸ ਜਾਂ ਹੋਰ ਐਰਾ ਵਗੈਰਾ ਚਿਲਡਰਨ ਵੈਲਫੇਅਰ ਵਾਲੀਆਂ, ਜਾਂ ਇਹ ਜ਼ੁਲਮ ਵਿਰੁੱਧ ਬੋਲਦੇ ਨੇ, ਜਾਂ ਸਾਡੇ ਸਿੱਖ ਲੀਡਰ ਹੀ ਕੇਸਾਂ ਦੀ ਬੇਅਦਬੀ ਕਰੀ ਹੈ, ਚਾਹੇ ਉਹ ਮੰਦਬੁੱਧੀ ਵਾਲਾ ਹੈ, ਉਹਦਾ ਕਸੂਰ ਹੀ ਨਹੀਂ ਕੋਈ ਐਡਾ ਵੱਡਾ, ਉਹਦਾ ਕੋਈ ਜ਼ੁਲਮ ਨਹੀਂ, ਕੋਈ ਉਹ ਗੈਂਗਸਟਰ ਨਹੀਂ, ਕੋਈ ਉਹ ਨਸ਼ਾ ਨਹੀਂ ਵੇਚਦਾ, ਕੋਈ ਉਹ ਅਪਰਾਧੀ ਨਹੀਂ, ਕੋਈ ਉਹਨੇ ਬਲਾਤਕਾਰ ਨਹੀਂ ਕਰਿਆ, ਹਨਾ। ਉਹਦੇ ਹੈ ਜ਼ੁਲਮ ਕਰਨਾ ਵੀਰੇ, ਜਿਹਤੇ ਇਹ ਜ਼ੁਲਮ ਹੁੰਦਾ ਉਹਨੂੰ ਪੁੱਛ ਕੇ ਦੇਖੋ, ਉਹਦੇ ਉਹ ਸਦਮੇ 'ਚ ਹੀ ਰਹਿੰਦਾ ਹਰ ਵਕਤ, ਜਿਹਦੇ ਐ ਕੇਸਾਂ ਨਾਲ ਜਾਂ ਮੋਨੇ ਨਾਲ ਵੀ ਇਹੋ ਜਿਹਾ ਕੁਛ ਹੁੰਦਾ, ਜਿਨ੍ਹਾਂ ਨਾਲ ਜੇਲ੍ਹਾਂ 'ਚ ਜਾਂ ਥਾਣਿਆਂ 'ਚ ਐਹੀ ਕੁੱਟਮਾਰ ਹੋਈ ਆ, ਉਹਨਾਂ ਨੂੰ ਵਿਚਾਰੇ ਉਹ ਸਾਰੀ ਸਾਰੀ ਉਮਰ ਇਹ ਸਦਮੇ 'ਚੋਂ ਨਿਕਲਦੇ।
ਪਰਮਿੰਦਰ
ਸੋ ਇਸ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ।
ਪਰਮਿੰਦਰ ਗੱਲ ਇਹ ਵੀ ਹੈ ਨਾ, ਜਿੱਡਾ ਕੋਈ ਵੱਡਾ ਕ੍ਰਾਈਮ ਕਰਦਾ ਉਹਨੂੰ ਰੱਖਿਆ ਵੀ ਟਰੀਟ ਵੀ ਬੜੇ ਚੰਗੇ ਤਰੀਕੇ ਨਾਲ ਕੀਤਾ ਜਾਂਦਾ ਨਾ, ਜਿੰਨਾ ਹੀ ਮਾੜਾ ਕ੍ਰਾਈਮ ਹੁੰਦਾ ਓਨਾ ਡਿਸਪਲਿਨ ਉਹਦੇ ਲਈ ਮਾੜਾ ਹੋ ਜਾਂਦਾ।
ਵੀਰੇ ਜਿਹੜਾ ਕ੍ਰਾਈਮ ਕਰਦਾ ਉਹਨਾਂ ਦੀਆਂ ਇੰਟਰਵਿਊ ਹੁੰਦੀਆਂ ਨੇ ਅੰਦਰੋਂ, ਉਹਨਾਂ ਦਾ ਪੂਰੇ ਤਾਮਝਾਮ ਨਾਲ ਲੈ ਕੇ ਆਇਆ ਜਾਂਦਾ, ਸਾਰੀਆਂ ਸਹੂਲਤਾਂ ਹੁੰਦੀਆਂ ਨੇ ਅੰਦਰੋਂ ਅੰਦਰ।
ਹਾਂ
ਆ ਸਾਡੇ ਮਾਨਸਾ ਦੀ ਖਬਰ ਉਹ ਦੇਖੀ ਹੋਊਗਾ, ਉਹ ਕੁੜੀ ਪੇਸ਼, ਉਹਨੂੰ ਪੇਸ਼ ਦਿੱਤੀ ਸੀ ਗੈਂਗਸਟਰ ਨੂੰ, ਉਹ ਭੱਜ ਵੀ ਗਿਆ ਸੀ ਕੋਰਟ ਚੋਂ, ਇੱਕ SSP ਸੀ, ਪਤਾ ਨੀ DSP ਸੀ ਸਾਡੇ ਮਾਨਸਾ ਦਾ, ਉਹ ਹੁਣ ਜੇਲ੍ਹ 'ਚ ਹੈ।
ਹੂੰ ਹੂੰ
ਇਹ ਉਹਨਾਂ ਨਾਲ ਤਾਂ ਨਹੀਂ, ਉਹਨਾਂ ਨੂੰ ਤਾਂ ਨਹੀਂ ਦੇ ਗਏ, ਉਹਨਾਂ ਬਣੀ ਤਾਂ ਆਮ ਬੰਦੇ ਤੇ ਜ਼ੁਲਮ ਹੁੰਦਾ ਹੈ, ਉਹਨਾਂ ਨਾਲ ਨਹੀਂ ਜ਼ੁਲਮ ਕਰਦੇ।
ਹੂੰ ਠੀਕ ਹੈ।
ਹਨਾ, ਜਾਂ ਨਸ਼ੇ ਵੇਚਣ ਵਾਲਾ।
ਤੇ ਕੀ
ਸੋ ਆਪਾਂ ਤਾਂ ਆਪ ਦੀ ਗੱਲ ਕਰਨੀ ਹੈ ਵੀ ਜੋ ਜ਼ੁਲਮ ਹੋਏ ਇੰਨੇ ਬੰਦਿਆਂ ਦੇ, ਮੈਂ ਤੁਹਾਨੂੰ ਨਾਮ ਲੈ ਤੇ ਇਹਨਾਂ ਬੰਦਿਆਂ ਦਾ ਮਹੀਨੇ ਦੋ ਮਹੀਨੇ ਬਾਅਦ ਕੋਈ ਨਾ ਕੋਈ ਨਵਾਂ ਮੁੱਦਾ ਉੱਠਦਾ, ਉਹ ਦੋ ਦਿਨ ਰੌਲਾ ਪੈਂਦਾ, ਫੇਰ ਅਗਲਾ ਤਰੀਕਾਂ ਦੇ ਫਿਰਦਾ ਰਹਿੰਦਾ, ਮੇਰੇ ਵਰਗਾ ਭੌਂਕਦਾ ਵੀ ਇੱਥੋਂ ਇਨਸਾਫ ਮਿਲੂ, ਇੱਥੋਂ ਇਨਸਾਫ ਮਿਲੂ। ਕਾਹਦਾ ਇਨਸਾਫ ਮਿਲਣਾ ਯਾਰ? ਲੋਕ ਵੀ ਭੁੱਲ ਜਾਂਦੇ ਨੇ, ਫਿਰ ਨਵਾਂ ਮੁੱਦਾ ਮਿਲ ਜਾਂਦਾ, ਉੱਧਰ ਹੋ ਜਾਂਦੇ ਨੇ, ਫੇਰ ਹੋਰ ਮਿਲ ਜਾਂਦਾ 2 ਮਹੀਨਿਆਂ ਬਾਅਦ, ਕਦੇ ਝੋਟਾ ਮਿਲ ਗਿਆ, ਕਦੇ ਭਾਨਾ ਮਿਲ ਗਿਆ, ਕਦੇ ਮੁੱਖ ਮੰਤਰੀ ਮਿਲ ਗਿਆ, ਕਦੇ ਭੈਣ ਕਰਮਜੀਤ ਕੌਰ ਮਿਲ ਗਈ, ਕਦੇ ਕੋਈ ਮਿਲ ਗਿਆ, ਕਦੇ ਕੋਈ।
ਪਰਮਿੰਦਰ, ਤੁਸੀਂ ਨਸ਼ਿਆਂ ਦੇ ਖਿਲਾਫ ਇਦਾਂ ਚੱਲਦੇ ਹੋ ਕਿ ਨਸ਼ਾ ਵੇਚਣ ਵਾਲਿਆਂ ਨੂੰ ਵੀ ਇਦਾਂ ਹੀ ਟਰੀਟ ਕੀਤਾ ਜਾਂਦਾ ਕਿ ਜੁੰਡਿਆਂ ਤੋਂ ਫੜ ਕੇ ਜਾਂ ਉਹਨਾਂ ਨੂੰ ਇਦਾਂ ਲੱਤਾਂ ਬਾਹਾਂ ਤੋਂ ਫੜ ਕੇ ਘਸੀਟ ਕੇ ਸੱਟ ਲੈਂਦੇ ਡਾਂਗ ਫਿਰ?
ਉਹਨਾਂ ਨੂੰ ਬਾਈ ਕਿੱਥੇ, ਉਹਨਾਂ ਦੇ ਤਾਂ ਹਫ਼ਤੇ ਚੱਲਦੇ ਨੇ, ਪੈਸੇ ਦਿੱਤੇ ਜਾਂਦੇ ਨੇ। ਉਹ ਤਾਂ ਹੁਣ ਆਪਾਂ ਨਸ਼ਿਆਂ ਦੇ ਹਾਰ ਹੀ ਪਾਇਆ ਸੀ ਗਲ 'ਚ, ਆਪਾਂ ਨੂੰ ਘੜੀਸ ਕੇ ਲੈ ਗਏ ਉਹਨਾਂ ਦੇ ਵਿੱਚ। ਉਹਨਾਂ ਨੂੰ ਕਿੱਥੇ ਆਇਆ ਟਰੀਟ ਕਰਾਇਆ ਜਾਂਦਾ। ਹਾਂ, ਜਿਹੜੇ ਖਾਣ ਪੀਣ ਵਾਲੇ ਨੇ ਵਿਚਾਰੇ ਛੋਟੇ ਮੋਟੇ, ਉਹਨਾਂ ਨਾਲ ਚੱਕ ਦੀ ਕੁੱਟਮਾਰ ਕਰ ਲੈਂਦੇ ਹੋ।
ਜਿਵੇਂ ਇਹਦੇ 'ਚ ਪੁਲਿਸ ਦਾ ਪੱਖ ਆਇਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕੀ ਸਸਪੈਂਡ ਕਰ ਦੇਣਾ ਇੱਕ ਇਹਦਾ ਹੱਲ ਨਿਕਲ ਆਇਆ ਇਸ ਚੀਜ਼ ਦਾ?
ਸਸਪੈਂਡ ਦਾ ਤਾਂ ਮਹੀਨੇ ਬਾਅਦ ਫੇਰ ਹਾਜ਼ਰ ਹੋ ਜਾਣਗੇ ਯਾਰ। ਉਹਨਾਂ ਨੂੰ ਟਰਮੀਨੇਟ ਕਰਿਆ ਜਾਵੇ, ਇਹੋ ਜਿਹੇ ਬੰਦੇ ਨੂੰ ਨੌਕਰੀ ਤੇ ਰੱਖਣ ਦਾ ਹੱਕ ਹੀ ਨਹੀਂ ਹੈ। ਜੋ ਐ ਤਸ਼ੱਦਦ ਕਰ ਰਿਹਾ, ਸ਼ਰੇਆਮ ਦਿਖ ਰਿਹਾ, ਡਾਂਗਾ ਮਾਰ ਰਿਹਾ, ਘਸੁੰਨ ਮਾਰ ਰਿਹਾ, ਕੀ ਅਥਾਰਟੀ ਸੀ ਉਹਦੇ ਕੋਲੇ ਸਾਡੇ ਕੋਲ?
ਪਰ ਬਹੁਤ ਸਾਰੇ ਲੋਕ ਜਦੋਂ ਇੱਟਾਂ ਰੋੜੇ ਮਾਰਦੇ ਦੀ ਉਹਦੀ ਵੀਡੀਓ ਆ ਰਹੀ ਹੈ, ਠੀਕ ਉਹ ਗਾਲਾਂ ਕੱਢ ਰਿਹਾ, ਵਹੀ ਕਹਿੰਦੇ ਆ ਕਿ ਬਿਲਕੁਲ ਗਲਤ ਹੈ, ਪਰ ਬਹੁਤ ਸਾਰੇ ਲੋਕ ਇਹ ਉਹਦੀ ਵੀਡੀਓ ਇਹ ਗੱਲ ਸ਼ੇਅਰ ਕਰ ਰਹੇ ਨੇ ਕਿ ਦੇਖੋ ਇਹਦੀਆਂ ਕਰਤੂਤਾਂ।
ਉਹ ਬਾਈ ਉਹ ਤਾਂ ਲੋਕ ਨੇ ਯਾਰ, ਇਹ ਤਾਂ ਕੋਈ ਨਾ, ਉਹ ਵੀਡੀਓ ਕੁੱਤੇ ਖਾਤਰ ਮਾਰ ਰਿਹਾ, ਉਹ ਬਾਹਰ ਤੇ ਇੱਟਾਂ ਮਾਰ ਰਿਹਾ, ਕਿਸੇ ਮੁਲਾਜ਼ਮ ਤੇ ਤਾਂ ਨਹੀਂ ਮਾਰ ਰਿਹਾ। ਉਹ ਮੰਦਬੁੱਧੀ ਲਾਲਾ, ਜੇ ਉਹਨੇ ਇੱਟਾਂ ਮਾਰੀਆਂ ਵੀ ਫਿਰ ਪੁਲਿਸ ਦਾ ਹੱਕ ਹੈ, ਉਹ ਪੁਲਿਸ ਨੇ ਤਾਂ ਨਹੀਂ ਮਾਰੀਆਂ, ਤਾਂ ਕਿਸੇ ਗੇਟ ਤੇ ਮਾਰਿਆ। ਮੈਂ ਵੀ ਵੀਡੀਓ ਦੇਖੀ ਹੈਗੀ ਉਹ।
ਹੂੰ
ਹਾਂ, ਜਿਹੜੇ ਕਤਲ ਕਰ ਦਿੰਦੇ ਨੇ, ਗੋਲੀਆਂ ਮਾਰ ਦਿੰਦੇ ਨੇ, ਆਮ ਕਤਲ ਦੀ ਗੱਲ ਨਹੀਂ ਕਰਦਾ ਮੈਂ, ਪੈਸਿਆਂ ਦੇ ਪਿੱਛੇ ਮਾਰ ਦਿੰਦੇ ਨੇ, ਉਹਨਾਂ ਨਾਲ ਤਾਂ ਕਦੇ ਦੇਖਿਆ ਨਹੀਂ ਹੈ ਜਾਂ ਕੁਛ ਹੁੰਦਾ।
ਹੂੰ
ਤੇ ਇੱਕ ਮੰਦਬੁੱਧੀ ਬੰਦੇ ਨੇ ਚਲੋ ਰੋੜਾ ਕੁੱਤੇ ਪਿੱਛੇ, ਕੁੱਤੇ ਦੀ ਲੜਾਈ ਹੈ ਨਾ, ਜਿਹੜੀ ਗੱਲ ਸਾਹਮਣੇ ਆ ਰਹੀ ਹੈ ਵੀ ਕੁੱਤਾ ਵੜਦਾ ਵੜਦਾ ਸੀ, ਉਹ ਕੁੱਤੇ ਪਿੱਛੇ ਲੜਦਾ ਸੀਗਾ। ਹੁਣ ਯਾਰ ਕੋਈ ਵੀ ਆ ਛੋਟਾ, ਤੁਸੀਂ ਬੱਚੇ ਲੈ ਕੇ ਬਾਹਰ ਜਾਓ, ਤੁਹਾਡੇ ਬੱਚਿਆਂ ਨੂੰ ਕੁੱਤੇ ਪੈ ਜਾਣ, ਤੁਸੀਂ ਵੀ ਤਾਂ ਕੁੱਤਿਆਂ ਦੇ ਮਾਰੋਗੇ। ਚਲੋ ਉਹਦਾ ਪਰਚਾ ਪਾ ਦਿੰਦੇ ਕੁੱਤਿਆਂ ਦਾ ਜਾਂ 302 ਲਾ ਦਿੰਦੇ, ਕੁੱਤਿਆਂ ਪਿੱਛੇ ਸਾਡੇ ਗੁਰੂ ਦੀ ਮੋਹਰ ਥੋੜੀ ਰੋਲਣੀ ਹੈ, ਜਾਂ ਕਿਸੇ ਬੱਚੇ ਤੇ ਤਸ਼ੱਦਦ ਥੋੜੀ ਕਰਨਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ।
ਹੂੰ
ਇੱਕ ਕੁੱਤੇ ਪਿੱਛੇ ਉਹ ਕੁੱਤੇ ਦੇ ਰੋੜੇ ਮਾਰ ਰਿਹਾ ਜਾਂ ਬਾਹਰ ਤੇ ਰੋੜੇ ਮਾਰ ਰਿਹਾ, ਇਸ ਤਰ੍ਹਾਂ ਕੁੱਟਣਾ ਕੀ ਜਾਇਜ਼ ਹੈ?
ਬਿਲਕੁਲ ਗਲਤ ਹੈ।
ਇਸ ਤਰ੍ਹਾਂ ਉਹ ਵੀ ਆਮ ਲੋਕ ਹੋਣ, ਆਮ ਪਬਲਿਕ ਹੋਵੇ, ਵੱਖਰੀ ਵੱਖਰੀ ਗੱਲ ਦਾ ਕੁੱਤਾ ਹੋਵੇ, ਇੱਕ ਪੁਲਿਸ ਵਾਲੇ ਬਣਿਓ, ਉਹ ਵੀ ਪੰਜਾਬੀ ਬਣਿਓ।
ਨਾਲੇ ਖਾਸ ਕਰਕੇ ਜਿੱਥੇ ਸਭ ਤੋਂ ਜ਼ਿਆਦਾ ਸਿੱਖੀ ਦਾ ਬੋਲਬਾਲਾ, ਉੱਥੇ ਹੀ ਕੇਸਾਂ ਤੋਂ ਫੜ ਕੇ ਘਸੀਟਿਆ ਜਾ ਰਿਹਾ,
ਹਾਂ ਖਡੂਰ ਸਾਹਿਬ ਹੋਰ ਦੇਖੋ, ਜਦੋਂ ਉਹਨੂੰ ਕੁੱਟਿਆ, ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਿਹਾ ਹੈ।
ਵੱਡੀ ਗੱਲ ਹੈ।
ਹਾਂ, ਉਹਨੂੰ ਕੁੱਟ ਰਹੇ ਨੇ, ਉਹ ਵਾਹਿਗੁਰੂ ਵਾਹਿਗੁਰੂ, ਮੈਨੂੰ ਉਹਦੀ ਆਵਾਜ਼ ਸੁਣ ਕੇ ਦਿਲ 'ਚ ਕਰੁਣਾ ਭਰਦੀ ਯਾਰ। ਇਹ ਜਿਹੇ ਲੋਕਾਂ ਨੂੰ ਸ਼ਰਮ ਨਹੀਂ ਹੋਣੀ ਚਾਹੁੰਦੀ, ਉਹਨਾਂ ਦੇ ਆਪ ਦੀ ਪੇਜ ਹੁੰਦੇ ਨੇ ਇੱਕ ਦੋ ਯਾਰ, ਉਹਨਾਂ ਤੋਂ ਇਹ ਪਵਾ ਦਿੰਦੇ ਨੇ ਇਹ ਜਿਹਾ ਕੁਛ। ਹਾਂ,
ਕੀ ਦਰਿੰਦਗੀ ਐਦੂੰ ਵੱਧ ਗਿਰ ਗਈ ਕਿ ਜਦੋਂ ਪਾਠ ਕਰ ਰਿਹਾ ਉਹਨੂੰ ਕੁੱਟਿਆ ਜਾ ਰਿਹਾ ਤੇ ਉੱਥੇ ਉਹ ਫਿਰ ਵੀ ਨਹੀਂ ਤਰਸ ਕਰ ਰਹੇ, ਫਿਰ ਵੀ ਡਾਂਗਾਂ ਮਾਰ ਰਹੇ ਨੇ ਉਹਦੇ ਤੇ?
ਉਹ ਬਸ ਉਹਨਾਂ ਦੇ ਦਿਮਾਗ ਨੂੰ ਫਰਸਟ੍ਰੇਸ਼ਨ ਚੜ੍ਹੀ ਹੁੰਦੀ ਹੈ, ਕੀ ਪਤਾ ਹੁਣ ਉਹਨਾਂ ਦੇ ਦਿਮਾਗ 'ਚ ਕੀ, ਕਦੇ ਨਸ਼ੇ ਵਾਲੇ ਨੇ ਕੁੱਟਿਆ ਹੁੰਦਾ ਫਿਰ ਤਾਂ ਮੰਨਦੇ ਵੀ ਹਨਾ, ਚਲੋ ਨਸ਼ੇ ਵਾਲੇ ਨੂੰ ਵੀ ਉਹਦਾ ਕਾਨੂੰਨੀ ਕਾਰਵਾਈ ਕਰੋ। ਆ ਰੋਜ਼ ਲੋਕਾਂ ਦੇ ਪਿੰਡਾਂ 'ਚ ਮੌਤਾਂ ਹੋਈ ਜਾਂਦੀਆਂ ਨਸ਼ਾ ਵੇਚਣ ਵਾਲਿਆਂ ਨੂੰ, ਉਹਨਾਂ ਦਾ ਕਦੇ ਦੇਖਿਆ ਨਹੀਂ, ਇੰਜੈਕਸ਼ਨ ਨਾਲ ਦੂਜੇ ਤੀਜੇ ਦਿਨ ਬੱਚਾ ਮਰ ਜਾਂਦਾ। ਹਨਾ, ਸਿਵੇ ਬਲਦੇ ਆਪਣੇ ਇਹਨਾਂ ਨੂੰ ਦਿਖਦੇ ਨਹੀਂ, ਸਿਵੇ ਦਾ ਬਲਦੇ ਦਿਖਦੇ ਨਹੀਂ। ਤੁਸੀਂ ਪਰਾਲੀ ਨੂੰ ਅੱਗ ਲਾਓ, 2 ਮਿੰਟਾਂ 'ਚ ਪ੍ਰਸ਼ਾਸਨ ਪਹੁੰਚ ਜਾਂਦਾ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪਰਮਿੰਦਰ ਜੀ, ਤੁਹਾਡੇ ਨਾਲ ਜੁੜਨ ਦੇ ਲਈ, ਆਪਦਾ ਪੱਖ ਰੱਖਿਆ ਤੁਸੀਂ ਤੇ ਆਪਾਂ ਇਸ ਜਾਣਕਾਰੀ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ, ਸ਼ੁਕਰੀਆ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।